ਇਹ ਸਰ, ਸਾਡੇ ਮਾਨਯੋਗ ਡੀਐਸਪੀ ਸ਼੍ਰੀ ਗੌਰਵ ਯਾਦਵ ਤੇ ਸਾਡੇ ਐਸਐਸਪੀ ਸਾਹਿਬ ਦੇ ਹਰਮਨਵੀਰ ਸਿੰਘ ਗਿੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਕੱਲ੍ਹ ਸਾਡੀ ਜਿਹੜੀ ਸੀਆਈਏ 1 ਦੀ ਪਾਰਟੀ ਸੀਗੀ, ਸੀਆਈਏ 2 ਦੀ ਪਾਰਟੀ ਜਿਹੜੀ ਹੈ ਇਹ ਪੈਟਰੋਲਿੰਗ ਤੇ ਸੀ, ਤਾਂ ਉਹਨਾਂ ਨੂੰ ਜੀਂਦਾ ਦੇ ਬੱਸ ਸਟੈਂਡ ਨਜ਼ਦੀਕ ਇੱਕ ਕਾਰ ਜਿਹੜੀ ਹੈਗੀ ਆ ਫੋਰਡ ਫਿਗੋ ਦੇ ਵਿੱਚ ਚਾਰ ਸ਼ੱਕੀ ਬੰਦੇ ਬੈਠੇ ਨਜ਼ਰ ਆਏ ਸੀ। ਤਾਂ ਇਹਨਾਂ ਨੇ ਉਹਨਾਂ ਨੂੰ ਕਾਬੂ ਕਰਕੇ ਜਦੋਂ ਕਾਰ ਦੀ ਤਲਾਸ਼ੀ ਲਈ ਤਾਂ ਕਾਰ ਦੇ ਅੱਗੇ ਗੇਅਰ ਬਾਕਸ ਦੇ ਕੋਲ ਜਿਹੜਾ ਖਾਨਾ ਹੁੰਦਾ, ਉਹਦੇ ਵਿੱਚ ਕੋਈ ਨਸ਼ੀਲੇ ਪਦਾਰਥ ਦਾ ਸ਼ੱਕ ਪਿਆ। ਉਹਨਾਂ ਨੂੰ ਜਦੋਂ ਇਹਨਾਂ ਨੇ ਫਿਰ ਪੁੱਛਿਆ ਵੀ ਇਹ ਕੀ ਆ, ਉਹਨਾਂ ਨੇ ਕੋਈ ਸੈਟਿਸਫੈਕਟਰੀ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਾਲ ਕੀਤੀ, ਮੈਂ ਮੌਕੇ ਤੇ ਗਿਆ। ਮੌਕੇ ਤੇ ਜਾ ਕੇ ਉਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਲੱਗਦਾ ਹੈਗਾ, ਜਾਂ ਤੁਸੀਂ ਇਹ ਸਾਨੂੰ ਦੱਸੋ ਵੀ ਅਸੀਂ ਇਹਦੀ ਤਲਾਸ਼ੀ ਲੈਣੀ ਹੈ, ਤੁਸੀਂ ਸਾਨੂੰ ਤਲਾਸ਼ੀ ਦੇਣੀ ਚਾਹੁੰਦੇ ਹੋ ਕਿ ਮਜਿਸਟਰੇਟ ਸਾਹਿਬ ਨੂੰ ਦੇਣੀ ਹੈ? ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਤਲਾਸ਼ੀ ਲਓ। ਜੋ ਤਲਾਸ਼ੀ ਲਈ ਤਾਂ ਉਹਦੇ ਵਿੱਚੋਂ ਸਾਨੂੰ ਹੀਰੋਇਨ ਬਰਾਮਦ ਹੋਈ। ਹੀਰੋਇਨ ਬਰਾਮਦ ਹੋਣ ਤੋਂ ਬਾਅਦ ਜਦ ਅਸੀਂ ਉਹਦਾ ਵਜ਼ਨ ਕੀਤਾ ਤੇ ਉਹ 400 ਗ੍ਰਾਮ ਹੋਈ। ਇਹਦੇ ਵਿੱਚ ਜਿਹੜਾ ਕਾਰ ਨੂੰ ਡਰਾਈਵਿੰਗ ਸੀਗੀ ਜਿਹੜੀ, ਉਹ ਤਜਿੰਦਰ ਸਿੰਘ ਕਰ ਰਿਹਾ ਸੀ। ਜਿਹੜਾ ਹੈਗਾ ਪੰਕਜ ਛਾਬੜਾ, ਉਹ ਉਹਦੇ ਨਾਲ ਬੈਠਾ ਸੀਗਾ ਤੇ ਪਿੱਛੇ ਮਨਪ੍ਰੀਤ ਉਰਫ ਮੀਨਾ ਬੈਠਾ ਸੀਗਾ। ਜਦੋਂ ਇਹਨਾਂ ਤੋਂ ਅਸੀਂ ਇੰਟਰੋਗੇਸ਼ਨ ਕੀਤੀ, ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇਹ ਤਿੰਨਾਂ ਨੇ ਪੈਸੇ ਆਪਸ ਦੇ ਵਿੱਚ ਸ਼ੇਅਰ ਕਰਕੇ ਇਹ ਸਮਾਨ ਲਿਆਂਦਾ ਸੀ ਤੇ ਇਹਨਾਂ ਨੇ ਸਾਨੂੰ ਇਹ ਵੀ ਦੱਸਿਆ ਕਿ ਅੱਗੇ ਜਿਹੜਾ ਹੈਗਾ ਇਹ ਅਸੀਂ ਜਦੋਂ ਜਿਹੜਾ ਪ੍ਰੋਫਿਟ ਆਉਣਾ ਸੀ, ਉਹ ਆਪਸ ਦੇ ਵਿੱਚ ਤਿੰਨ ਭਾਗਾਂ ਦੇ ਵਿੱਚ ਵੰਡਣਾ ਸੀ, ਸ਼ੇਅਰ ਕਰਨਾ ਸੀ। ਹਾਂਜੀ।
ਲਿਆਏ ਕਿੱਥੋਂ ਸੀਗੇ ਜੀ ਇਹ?
ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਆ ਸਰ, ਚੱਲ ਰਿਹਾ ਜੀ ਹਜੇ ਇਨਵੈਸਟੀਗੇਸ਼ਨ ਮੈਟਰ, ਜਦੋਂ ਕਲੀਅਰ ਹੋ ਗਿਆ ਦੱਸ ਦਿਆਂਗੇ।
ਸਰ, ਇਹ ਪਹਿਲਾਂ ਵੀ ਇਹਨਾਂ ਦੇ ਕੀ ਮਾਮਲੇ ਦਰਜ ਹੈ ਕੋਈ ਇਸ ਤਰ੍ਹਾਂ ਦੇ?
ਹਾਂਜੀ ਸਰ, ਇਹਦੇ ਵਿੱਚ ਜਿਹੜਾ ਤਜਿੰਦਰ ਸਿੰਘ ਹੈਗਾ, ਉਹਦੇ ਤੇ 10 ਮੁਕੱਦਮੇ ਦਰਜ ਨੇ ਜੀ। ਜਿਹੜਾ ਪੰਕਜ ਛਾਬੜਾ ਹੈਗਾ ਸਰ, ਇਹਦੇ ਤੇ 2 ਤੇ ਮਨਪ੍ਰੀਤ ਤੇ 1 ਜੀ।
ਜੇਕਰ ਗੱਲ ਕੀਤੀ ਜਾਵੇ, ਐਡੀ ਵੱਡੀ ਤਾਦਾਦ ਦੇ ਵਿੱਚ ਇਹ ਨਸ਼ਾ ਲੈ ਕੇ ਆਏ ਸੀ, ਸਪਲਾਈ ਕਰਨਾ ਸੀ ਜਾਂ ਖੁਦ ਹੀ ਜਿਹੜਾ ਆਪਾਂ ਯੂਜ਼ ਕਰਨਾ ਸੀ?
ਪਿਛੋਕੜ।
ਕੋਈ ਲਿੰਕ ਤੁਹਾਡੇ ਸਾਹਮਣੇ?
ਨਹੀਂ ਸਰ, ਇਹਨਾਂ ਨੇ ਇਹ ਵੇਚਣਾ ਸੀ, ਇਹਨਾਂ ਨੇ ਵੇਚਣਾ ਸੀਗਾ ਜੀ।
ਸਰ, ਦੋਨੇ ਪਾਸੇ ਦੇਖਦੇ ਰਹੋ ਨਾ, ਦੋਨੇ ਪਾਸੇ।
ਠੀਕ ਹੈ।
ਇਹ ਪਤਾ ਲੱਗਿਆ ਸਰ ਵੀ ਦੇਣਾ ਕਿਹਨਾਂ ਨੂੰ ਸੀ? ਇਹਨੇ ਤਾਂ ਇਹਨਾਂ ਨੇ ਪੁੱਛਤਾਛ ਦੱਸਦੇ ਦਿੱਤਾ ਹੋਣਾ।
ਨਹੀਂ, ਉਹ ਇਨਵੈਸਟੀਗੇਸ਼ਨ ਦੇ ਵਿੱਚ ਮਾਰ ਗਿਆ ਜੀ। ਬੈਕਵਰਡ ਫਾਰਵਰਡ ਲਿੰਕ ਦੇ ਵਿੱਚ ਅਸੀਂ ਇਹਦੇ ਜਾਵਾਂਗੇ। ਬੈਕਵਰਡ ਫਾਰਵਰਡ ਲਿੰਕ ਦੇ ਵਿੱਚ ਜਾਣ ਦੇ ਨਾਲ ਜੋ ਵੀ ਤਫਤੀਸ਼ ਦੇ ਵਿੱਚ ਗੱਲ ਸਾਹਮਣੇ ਆਏਗੀ, ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਵੇਗੀ ਨਾਲ ਦੀ ਨਾਲ।
ਇਹਦੇ 'ਚ ਕੋਈ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹਨਾਂ ਦਾ ਮੁੱਖ ਸਰਗਨਾ ਹੈ, ਉਹ ਜੇਲ੍ਹ ਦੇ ਵਿੱਚ ਹੈ, ਜਿਹਦੇ ਥਰੂ ਇਹ ਲੈ ਕੇ ਆਏ?
ਨਹੀਂ, ਹੱਲੇ ਤੱਕ ਤਾਂ ਪੁੱਛਗਿੱਛ ਆਈ ਨਹੀਂ, ਪੁੱਛਗਿੱਛ ਚਾਲੂ ਹੈ ਜੀ ਇਹਨਾਂ ਕੋਲ, ਕਿਉਂਕਿ ਅੱਜ ਇਹਨਾਂ ਨੂੰ ਪੇਸ਼ ਕਰਨਾ ਸੀਗਾ, ਉਹਦੇ ਕਰਕੇ ਜਿਹੜੀ ਅੱਜ ਇਹਦਾ ਪੁਲਿਸ ਰਿਮਾਂਡ ਲੈ ਕੇ ਦੁਬਾਰਾ ਆਪਾਂ ਇਹਨਾਂ ਨੂੰ ਦੁਬਾਰਾ ਇਹਨਾਂ ਦੀ ਇੰਟਰੋਗੇਸ਼ਨ ਪੂਰੀ ਜਾਰੀ।
ਸਰ,
ਇਹਨਾਂ ਤੇ ਪਹਿਲਾਂ ਕਿਹੜੇ ਕਿਹੜੇ ਮਾਮਲੇ ਦਰਜ ਹੈ ਜੀ?
ਇਹਨਾਂ ਤੇ ਸਰ ਪਹਿਲਾਂ ਲੁੱਟਾਂ ਖੋਹਾਂ ਦੇ ਮਾਮਲੇ, ਲੜਾਈ ਝਗੜੇ ਦੇ ਮਾਮਲੇ, ਐਨਡੀਪੀਐਸ ਐਕਟ ਦਾ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਨੇ ਜੀ ਇਹਨਾਂ।
ਇਹੀ ਕੰਮ ਕਰਦੇ ਜਾਂ ਹੋਰ ਵੀ ਕੋਈ ਕਿੱਤਾ ਹੈਗਾ ਇਹਨਾਂ ਦਾ ਜਾਂ ਕੋਈ?
ਨਹੀਂ ਸਰ, ਇਹ ਤਕਰੀਬਨ ਇਹੀ ਕੰਮ ਕਰ ਰਹੇ ਆ ਜੀ।
ਕਿਸ ਉਮਰ ਦੇ ਲੋਕ ਨੇ ਜੀ?
25 25 30 28, 25 ਤੋਂ 28 ਦੀ ਏਜ ਦੇ ਵਿੱਚ ਨੇ।
ਪੇਸ਼ੇ ਤੋਂ ਕੀ ਕਰਦੇ ਹੋ? ਇਹੀ ਕੰਮ ਹੈ?
ਪੇਸ਼ੇ ਤੋਂ ਸਰ ਇਹ ਤਕਰੀਬਨ ਲੇਬਰਿੰਗ ਕਰਦੇ ਹੈਗੇ ਆ ਤੇ ਜਿਹੜੀ ਗੱਡੀ ਹੈਗੀ ਆ ਉਹ ਕਿਸੇ ਹੋਰ ਦੇ ਨਾਂ ਤੇ ਹੈਗੀ ਆ, ਜਿਹੜੀ ਵੱਡੀ ਗੱਡੀ ਫੜੀ ਗਈ ਆ ਫੋਰਡ ਫਿਗੋ।
ਨਸ਼ੇ ਦੇ ਆਦੀ ਨੇ ਜੀ ਇਹ?
ਨੇ, ਆਦੀ ਨੇ ਜੀ।
ਅਗਲੀ ਇਨਵੈਸਟੀਗੇਸ਼ਨ ਤੁਹਾਡੇ ਵੱਲੋਂ ਕੀ ਕੀਤੀ ਜਾ ਰਹੀ ਹੈ? ਇਹ ਤਾਂ ਗ੍ਰਿਫਤਾਰ ਹੋ
ਇਹਦੇ ਬੈਕਵਰਡ ਫਾਰਵਰਡ ਲਿੰਕ ਦੇ ਵਿੱਚ ਜਾਇਆ ਜਾ ਰਿਹਾ ਸਰ। ਦੇਖਾਂਗੇ ਅਸੀਂ ਇਹ ਅੱਗੇ ਕਿੱਥੋਂ ਲੈ ਕੇ ਆਏ ਆ ਇੰਨੀ ਖੇਪ ਦੇ ਵਿੱਚ ਸਮਾਨ ਤੇ ਇਹਨਾਂ ਨੇ ਅੱਗੇ ਜਾ ਕੇ ਕਿੱਥੇ ਦੇਣਾ ਸੀ।
ਇਹ ਸ਼ਾਮੀ।